ਨੂੰ ਪਿਆਰ ਸਤਿਕਾਰ ਦਿੱਤਾ ਜਾਂਦਾ। ਮੇਰੇ ਹਿਸਾਬ ਨਾਲ ਮੇਰਾ ਗੈਪ ਪਿਛਲੇ ਸੱਤ ਅੱਠ ਸਾਲਾਂ ਦਾ ਪੈ ਗਿਆ। ਇੱਥੇ ਕੋਈ ਵੀ ਕਲਾਕਾਰ ਪੈਸਾ ਲਈ ਨਹੀਂ ਆਉਂਦਾ ਕਦੇ। ਬਾਬਾ ਜੀ, ਕੋਈ ਵੀ ਕਲਾਕਾਰ ਕਦੇ ਪੈਸਾ ਲਈ ਨਹੀਂ ਆਉਂਦਾ। ਆਉਂਦਾ ਤੁਹਾਨੂੰ ਲਾਲਚ ਹੁੰਦਾ ਕਿ ਮੈਨੂੰ ਟਾਈਮ ਖੁੱਲਾ ਮਿਲੇ ਬਸ। ਕਿਉਂ? ਸ਼ਾਮ ਚੁਰਾਸੀ ਦੇ ਲੋਕ ਆਉਣ ਤੇ ਬੰਦਾ ਇੰਨਾ ਗਾ ਕੇ ਮਿਲ ਜੇ, ਕਦੇ ਰੋਜ਼ ਰੋਜ਼ ਨਹੀਂ ਆਉਂਦਾ। ਇਸ ਕਰਕੇ ਤਾੜੀ ਮਾਰ ਦਿਓ ਸਾਰੇ ਜਣੇ ਆਪਣੇ ਲਈ। ਇੱਥੇ ਆਉਣ ਦਾ ਸਮਾਂ ਇਹ ਮਿਲਦਾ ਕਿ ਸਮਾਂ ਪੂਰਾ ਮਿਲ ਜੇ, ਕਿਉਂਕਿ ਇੱਥੋਂ ਦੇ ਜਿਹੜੇ ਲੋਕ ਆ ਬਾਬਾ ਜੀ, ਇਹ ਕਲਾਕਾਰ ਨੂੰ ਬਣਾਉਂਦੇ ਆ। ਜਿਨ੍ਹਾਂ ਦੀ ਤਾੜੀ ਵੱਜਦੀ ਹੈ ਤਾਂ ਕਲਾਕਾਰ ਰੋਟੀ ਖਾਂਦਾ ਹੈ, ਜਿਨ੍ਹਾਂ ਦੀ ਤਾੜੀ ਨਾ ਵੱਜੇ ਨਾ ਫਿਰ ਰੋਟੀ ਕਲਾਕਾਰ ਜਿਹੜਾ ਮਰਜ਼ੀ ਹੈ ਉਹ ਨੀਚੇ ਆ ਜਾਂਦਾ। ਤੇ ਬਾਕੀ ਰਹੀ ਬਾਬਾ ਜੀ ਯਾਰਾਂ ਦੋਸਤਾਂ ਦੀ ਗੱਲ, ਯਾਰਾਂ ਮਿੱਤਰਾਂ ਦੀ ਗੱਲ। ਮੇਰੇ ਭਰਾ ਕਮਲ ਸੈਂਡੀਜ਼, ਮੇਰੇ ਭਰਾ ਸਾਰੇ ਪਹੁੰਚੇ ਹੋਏ ਨੇ ਇੱਥੇ। ਸ਼ੁਕਰੀਆ ਮੇਰੇ ਵੀਰ, ਲਵ you ਸਾਰੇ ਵੀਰਾਂ ਦਾ, ਬਿੰਨੀ ਵੀਰ ਦਾ ਸ਼ੁਕਰੀਆ, ਸਾਰੇ ਭਰਾ ਨੇ। ਯਾਰ ਯਾਰਾਂ ਨਾਲ ਚੰਗੇ ਲੱਗਦੇ ਨੇ। ਇਹ ਨਹੀਂ ਹੁੰਦਾ ਕਿ ਯਾਰ ਨੂੰ ਦੋ ਤਿੰਨ ਸਾਲ ਯੂਜ਼ ਕੀਤਾ, ਮੁੜ ਕੇ ਸੁੱਟਤਾ ਪਰਲੇ ਪਾਸੇ। ਇਹ ਕਲਾਕਾਰਾਂ ਦੀ ਗੱਲ ਹੁੰਦੀ ਹੈ ਖਾਸ ਕਰਕੇ। ਇਸ ਕਰਕੇ ਉਹਨਾਂ ਕਲਾਕਾਰਾਂ ਲਈ ਤਾੜੀ ਮਾਰ ਦਿਓ ਜਿਹੜੇ ਯੂਜ਼ ਕਰਕੇ ਸੁੱਟ ਦਿੰਦੇ। ਇੱਕ ਵਾਰੀ ਖਿੱਚ ਕੇ ਤਾੜੀ ਮਾਰ ਦਿਓ ਉਹਨਾਂ ਲਈ ਵੀ ਦੋ ਤਿੰਨ ਸਾਲ ਗਵਾਇਆ, ਮੁੜ ਕੇ ਭੁੱਲ ਗਏ। ਬਾਕੀ ਮੇਰੇ ਬਾਬਾ ਜੀ ਬੈਠੇ ਨੇ। ਬਾਬਾ ਜੀ, ਤੁਹਾਡੇ ਵਰਗੇ ਨੇਕ ਦਿਲ ਇਨਸਾਨ ਬੜੇ ਦੂਰ ਨੇ। ਇਸ ਮੇਲੇ ਦੀ ਹਰ ਇੱਕ ਕਲਾਕਾਰ ਨੂੰ ਉਡੀਕ ਹੁੰਦੀ ਹੈ, ਕਿਉਂਕਿ ਇੱਥੇ ਲੋਕ ਬੜੇ ਸੁਰੀਲੇ ਹੁੰਦੇ ਆ। ਇੱਕ ਘਰਾਣਾ, ਇਹ ਉਹ ਦਰਬਾਰ ਆ ਜਿੱਥੋਂ ਗਾਣਾ ਸ਼ੁਰੂ ਹੁੰਦਾ, ਸ਼ਾਮ ਚੁਰਾਸੀ ਘਰਾਣਾ। ਮੇਰੇ ਵਰਗੇ ਕਲਾਕਾਰ ਜਿਨ੍ਹਾਂ ਨੂੰ ਕੁਝ ਗਾਉਣਾ ਨਹੀਂ ਆਉਂਦਾ, ਇੱਥੇ ਆ ਕੇ ਗਾ ਕੇ ਨਾ ਕੁਝ ਨਾ ਕੁਝ ਲੈ ਕੇ ਜਾਂਦੇ। ਇੰਨਾ ਕੁ ਗਾਉਣਾ ਆਉਂਦਾ ਹੁੰਦਾ, ਉਹਦੇ ਵਿੱਚ ਜੇ ਆਸ਼ੀਰਵਾਦ ਮਿਲ ਜਾਂਦਾ ਤੇ ਇੰਨਾ ਹੋ ਜਾਂਦਾ। ਇਸ ਕਰਕੇ ਇੱਥੇ ਗਾਉਣ ਦਾ ਲਾਲਚ ਹੁੰਦਾ। ਸੋ ਬਾਬਾ ਜੀ, ਗੱਲ ਇਹੀ ਹੈ ਕਿ ਸਮੇਂ ਦੀ ਗੱਲ ਸੀ, ਪੈਸੇ ਦੀ ਗੱਲ ਕਦੇ ਨਹੀਂ ਸੀ, ਨਾ ਕਦੇ ਪੈਸੇ ਦੀ ਗੱਲ ਇਸ ਦਰਬਾਰ ਤੇ ਹੋ ਸਕਦੀ। ਠੀਕ ਹੈ ਜੀ, ਖਿੱਚ ਕੇ ਤਾੜੀ ਮਾਰ ਦਿਓ ਫਿਰ ਇੱਕ ਵਾਰੀ ਸਾਰੇ।